ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਜੋ ਵੀ ਭੈਣ ਭਰਾ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਸਾਰਿਆਂ ਨੂੰ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਆਪਣੀ ਹੈਗੀ ਆ ਪਿੰਡ ਮੀਰਕੇ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਸੱਜਣੋ ਇਹਨੂੰ ਪੱਟੀ। ਬਾਈ ਬਲਵਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਛੋਟਾ ਬਾਈ ਬਿੱਟੂ ਵੀ ਕਹਿ ਦਈਦਾ, ਠੀਕ ਹੈ ਜੀ। ਸੱਤ ਤੇ ਅੱਠ ਪਸ਼ੂ ਜਿਹੜੇ ਇੱਥੇ ਇਸ ਘਰ ਤੋਂ ਵਿਖਾਏ ਜਾਣਗੇ, ਠੀਕ ਹੈ ਜੀ। ਤਿੰਨ ਐਨੀਮਲ ਜਿਹੜੀਆਂ ਬਫੈਲੋ ਇਹ ਅੰਦਰ ਬੱਝੀਆਂ ਵੇਖ ਰਹੇ ਸਾਹਮਣੇ ਕੈਮਰੇ ਮੂਹਰੇ, ਤੇ ਚਾਰ ਤੋਂ ਪੰਜ ਪਸ਼ੂ ਜਿਹੜੇ ਆ ਬਾਹਰ ਦਿਖਾਏ ਜਾਣਗੇ, ਠੀਕ ਹੈ ਜੀ।
ਹਾਂ, ਦੋ ਗਾਵਾਂ।
ਦੋ ਤਿੰਨ ਗਾਵਾਂ, ਸਰ ਹਰ ਤਰ੍ਹਾਂ ਦੀ ਵੈਰਾਈਟੀ ਹੋਊਗੀ, ਨਿੱਕੇ ਵੱਡੇ ਰੇਟ। ਰਿਕੁਐਸਟ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਇਹੋ ਹੀ ਰਿਕੁਐਸਟ ਤੁਹਾਨੂੰ ਕਰਦੇ ਰਹਿੰਦੇ ਹਾਂ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਬਹੁਤ ਪਿਆਰ ਸਹਿਯੋਗ ਦਿੰਦੇ ਪਏ ਜੀ, ਬਹੁਤ ਵਧੀਆ ਰਿਸਪੌਂਸ ਦਿੰਦੇ ਪਏ ਸਾਰੇ ਭੈਣ ਭਰਾ। ਬਾਕੀ ਜਿਹੜੇ ਵੀ ਖਰੀਦਦਾਰੀ ਕਰਦੇ ਉਹਨਾਂ ਨੂੰ ਵੀ ਦੂਜੀ ਬੇਨਤੀ, ਰਿਕੁਐਸਟ ਬੇਨਤੀ ਕਿ ਆਪਣੀ ਨਰਖ ਤੇ ਪਰਖ ਤੁਹਾਡਾ ਫਰਜ਼ ਬਣਦਾ ਕਰਨਾ। ਸਾਡਾ ਕੰਮ ਸਿਰਫ ਵੀਡੀਓ ਨੂੰ ਬਣਾਉਣਾ ਤੇ ਵੱਧ ਤੋਂ ਵੱਧ ਗਾਂਹ ਸ਼ੇਅਰ ਕਰਿਆ ਕਰੋ ਦੱਬ ਕੇ ਜੀ। ਬਾਈ ਬਿੱਟੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਵਧੀਆ, ਕਿਰਪਾ ਜੀ।
ਲਾਈਵ ਬੈਠੇ ਰੌਣਕਾਂ।
ਹਾਂਜੀ ਹਾਂਜੀ।
ਅੱਜ ਟੋਟਲ ਕਿੰਨੇ ਪਸ਼ੂਆਂ ਦੀ ਆਪਾਂ?
ਪੰਜ ਮੱਝਾਂ ਜੀ, ਦੋ ਗਾਵਾਂ ਜੀ।
ਅੱਛਾ, ਸੱਤ ਪਸ਼ੂ ਹਨਾ।
ਹਾਂਜੀ ਹਾਂਜੀ।
ਤੇ ਐਡਰੈਸ ਨੋਟ ਕਰੀਏ।
ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ,
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਉਣਾਨਵੇਂ ਦੋ ਹਜ਼ਾਰ ਤਿੰਨ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਆਪਾਂ ਇਹ ਤੋਂ ਨੀਲੀ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਇਹ ਕਿੰਨਵਾਂ ਸੂਆ ਦੇ ਕੀ?
ਪਹਿਲੇ ਸੂਏ ਸੰਧੂ ਸਾਹਿਬ ਨਿੱਕੀ ਜਿਹੀ ਕੱਟੀ ਸੂਈ ਹੈ ਜੀ।
ਨਿੱਕੀ ਜੀ ਹਨਾ, ਮਗਰ ਮਗਰ ਵੀ ਨੀਲੀ ਦੀ ਕੱਟੀ ਆ ਗਈ ਹਨਾ ਆ ਜਿਹੜੀ, ਠੀਕ ਹੈ।
ਹਾਂਜੀ ਹਾਂਜੀ, ਕੱਟੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀ ਆਪ ਵੀ ਕੱਟੀ ਪਹਿਲਾਂ ਟੇਢਾ ਡੇਂਗਾ ਚੀਰ, ਵਾਹ ਜੀ ਵਾਹ, ਨੀਲੀ ਜਾ ਗਈ ਹਨਾ।
ਹਾਂਜੀ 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 ਹਾਂਜੀ।
ਖੁੱਲ ਗਈ, ਤੋਰਾ ਕਰਾਈਏ ਚੈੱਕ। ਪੱਕਾ ਦੁੱਧ ਕਿੰਨਾ ਹੈ?
ਬਿੱਲੀ ਮੜ। ਹਾਂਜੀ, ਪੱਕਾ ਸੰਧੂ ਸਾਹਿਬ ਦੁੱਧ ਜਿਹੜਾ ਛੇ ਕਿਲੋ, ਆਪਾਂ ਪੰਜ ਕਿਲੋ ਦੇ ਅੰਦਰ ਕੋਈ ਧਾਰ ਬਣਾ ਮਾਰੇ।
ਪੱਕਾ ਦੁੱਧ ਕਿੰਨਾ ਹੈ? ਅੱਛਾ,
ਹਾਂਜੀ, ਇਹ ਤਾਜ਼ੀ ਸੂਈ ਹੈ ਤੁਹਾਡੇ ਸਾਹਮਣੇ ਮਗਰ ਕੱਟੀ।
ਤਾਜ਼ੀ ਹੈ ਨਾ, ਠੀਕ ਹੈ।
ਹਾਂਜੀ।
ਤੇ ਬਿੱਲੀ ਬਣ ਗਈ ਅੱਖ ਤੇ ਸੱਜਣੋਂ ਨੀਲੀ ਰਾਵੀ ਚ ਆਉਂਦਾ ਹੈ। ਤੇ ਛੇ ਕਿਲੋ ਦੁੱਧ ਦੱਸਦੇ ਹਨਾ, ਪੰਜ ਕਿਲੋ, ਠੀਕ ਆ।
ਨਾ, ਪੰਜ ਕਿਲੋ ਸੰਧੂ ਸਾਹਿਬ। ਹਾਂਜੀ
ਪੰਜ ਕਿਲੋ ਦੇ ਜਿਸ ਤਰ੍ਹਾਂ ਮਰਜ਼ੀ ਕੋਈ ਲੈ ਜੇ, ਠੀਕ ਆ।
ਹਾਂਜੀ ਹਾਂਜੀ।
ਮੋੜ ਲਿਆਓ। ਤੇ ਕਿੱਦਾਂ ਥੱਲੇ ਬੁਝੀ ਜੀ ਪਈ ਆ ਹਨਾ, ਹੁਣੇ ਆਈ ਆ?
ਇਹ ਚੋ ਕੇ ਲਿਆਂਦੀ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ।
ਅੱਛਾ, ਚੋ ਕੇ ਪਾਸ ਕਰਕੇ ਆਈ ਆ,
ਦੋ ਟਾਈਮ ਆਪਦੀ ਤਸੱਲੀ ਕਰਕੇ ਖੜੇ, ਪੰਜ ਕਿਲੋ ਦੁੱਧ ਐ ਵਧੀਆ ਜਿਹੜਾ ਚੋਲੀ ਪੂ ਪੋਲੀ ਭੂ ਵਰਗੀ।
ਓਕੇ ਹੋਊਗਾ। ਅੱਛਾ, ਮਿਲਦੀ ਬੱਚੇ ਤੇ ਆ, ਠੀਕ ਆ।
ਮਿਲਦੀ ਬੱਚੇ ਦੇ ਦੋਵੇਂ ਟਾਈਮ।
ਰੇਟ ਛੋਟਾ ਹੀ ਆ।
ਰੇਟ ਨਿੱਕਾ ਜਿਹਾ ਹੈਗੇ, ਲੋਕੀ ਕਹਿੰਦੇ ਲੱਖ ਦੀਆਂ ਹੋ ਗਈਆਂ, ਡੇਢ ਲੱਖ ਦੀਆਂ ਹੋ ਗਈਆਂ।
ਅੱਛਾ ਅੱਛਾ,
ਕਦੀ ਆਪਣੇ ਚੈਨਲ ਤੇ ਸੰਧੂ ਸਾਹਿਬ ਕਿਤੇ ਸੁਣਿਆ ਜੇ?
ਨਹੀਂ ਨਹੀਂ, ਹਾਂ ਇਦਾਂ ਹੀ ਆ
ਹਾਂਜੀ, ਆਪਣੇ ਅੱਡੇ ਦੇ ਨਿੱਕੇ ਨਿੱਕੇ ਮੁੱਲ ਹੈ ਤੇ ਨਿੱਕੀਆਂ ਨਿੱਕੀਆਂ ਮੱਝਾਂ।
ਆਪਣੇ ਅੱਡੇ ਦੇ। ਹਾਂ, ਤੇ ਰੇਟ ਕੀ ਰਹਿ ਗਿਆ?
ਹਾਂਜੀ, ਰੇਟ ਨਿੱਕਾ ਜਿਹਾ ਹੀ ਪੈਂਹਠ ਹਜ਼ਾਰ ਕਰ ਲਈਏ।
ਹਾਂਜੀ, ਅੱਛਾ ਜੀ, ਹੋਰ ਮਾਨ ਤਾਨ ਕਰ ਦਈਏ, ਕਰ ਗਏ ਸੱਠ ਦੀ।
ਹੈਂ, ਕੀ ਕਰ ਦਈਏ? ਸੱਠ ਹਜ਼ਾਰ ਦੀ। ਹਾਂਜੀ,
ਉਹ ਚ ਮੈਨੂੰ ਪਤਾ ਦੋ ਡਾ ਦੋਗੇ। ਵਾਹ ਜੀ ਵਾਹ, ਵਾਹ ਜੀ ਵਾਹ।
ਪਰ ਸੰਧੂ ਸਾਹਿਬ ਤੋਕੜ ਵਾਲਾ ਮੁੱਲ ਜੇ। ਹਾਂਜੀ, ਹਾਂਜੀ।
ਸਤਵੰਜਾ ਅਠਵੰਜਾ ਹਜ਼ਾਰ ਦੀ, ਅਠਵੰਜਾ ਦੀ, ਸਤਵੰਜਾ ਦੀ।
ਹੈਂ, ਸਤਵੰਜਾ ਦੇ ਜਾਣ ਦਿਓ। ਹਾਂਜੀ।
ਇਹ ਆਨੰਦ ਵੱਜ ਗਏ ਜੀ। ਇਹ ਪੁੱਠੀਆਂ ਸਿੱਧੀਆਂ ਛਾਲਾਂ ਮਾਰਦੇ ਆਉਣਗੇ ਆਪਣੇ ਕਸਟਮਰ ਆਪਣੇ।
ਆ ਜਿਹੜਾ ਆ ਜਿਹੜਾ ਖੜੂਗਾ ਨਾ ਸੰਧੂ ਸਾਹਿਬ, ਇਧਰ ਦੇਖੋ ਸੰਧੂ ਸਾਹਿਬ, ਇਧਰ ਦੇਖੋ, ਆ ਵੇਖੋ, ਆ ਵੇਖੋ, ਆ ਵੇਖੋ।
ਵਾਹ ਜੀ ਵਾਹ। ਅੱਛਾ ਜੀ, ਏਡੀ ਸੀਲ ਲੱਗ
ਆ ਮੈਂ ਨਾ ਜਿਸ ਤਰ੍ਹਾਂ ਮਰਜ਼ੀ ਚੋਈ ਜਾਓਗੇ, ਗੱਲਾਂ ਗਾਲੀਆਂ ਆ।
ਅੱਛਾ, ਵਾਹ ਜੀ ਵਾਹ। ਆਹ ਖੋਲ ਕੇ ਦੂਜੀ, ਇਹ ਕਿੰਨਵਾਂ ਸੂਆ ਆ ਗਈ?
ਹਾਂਜੀ। ਇਹ ਸੰਧੂ ਸਾਹਿਬ ਦੂਜਾ ਸੂਆ।
ਅੱਛਾ ਤੇ
ਹਾਂਜੀ। ਘਰ ਵਾਲੇ ਆਂਦੇ ਆ ਕਿ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਰ ਗਿਆ ਜੀ।
ਅੱਛਾ,
ਕੋਈ ਦੋ ਲਾਵੇ, ਕੋਈ ਤਿੰਨ ਲਾਵੇ, ਆਪਾਂ ਨਹੀਂ ਜੀ ਕਹਿਣਾ।
ਹੂੰ, ਪੱਕਾ।
ਹਾਂਜੀ, ਸੱਤ ਕਿਲੋ ਦੁੱਧ ਜੀ।
ਚੋਣ ਕਿੱਦਾਂ, ਚੋਣ ਕਿੱਦਾਂ ਮਿਲ ਮਿਲਦੀ ਕਿੱਦਾਂ?
ਹਾਂਜੀ, ਚੋਣ ਤੇ ਮੋਗਾ ਇਹਦੇ ਐ ਸ਼ਾਹ ਜੀ ਨਿੱਠ ਗਏ।
ਧਾਰ ਤੇ।
ਹਾਂਜੀ, ਧਾਰ ਤੇ।
ਠੀਕ
ਹਾਂਜੀ
ਠੀਕ ਹੈ, ਧਾਰ ਤੇ ਸੱਜਣੋਂ ਮਿਲਦੀ ਜੀ।
ਹਾਂਜੀ।
ਤੇ ਕਾਲੀ ਝੋਟੀ ਆ, ਦੂਜਾ ਸੂਆ ਮੰਨ ਸਕਦੇ ਆ। ਥਾਂ ਬਹੁਤ ਸੋਹਣਾ ਲੱਗਾ, ਨੋਕ ਵਾਲਾ ਵੀ, ਕੁਲਫੀਆਂ ਵਾਲਾ ਹਨਾ।
ਕੁਲਫੀਆਂ ਵਾਲਾ ਆ।
ਵਾਹ ਜੀ ਵਾਹ।
ਇਹ ਗਰਮੀ ਦਾ ਤੋਹਫਾ ਜਿਹੜਾ ਦਾ ਨਾ ਕੁਲਫੀ ਖਾਣੀ ਉਹਨਾਂ ਵਾਸਤੇ ਹੈ।
ਅੱਛਾ ਜੀ, ਇਹ ਗਰਮੀ ਦੇ ਵਿੱਚ ਜਿਹੜਾ ਜਲ ਪਾਣੀ ਜਿਹਨੇ ਬਣਾਉਣਾ ਉਹਨੂੰ ਚੰਗੀ ਰਹੂਗੀ।
ਹਾਂਜੀ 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 ਹਾਂਜੀ
ਹੂੰ, ਭਾਅ ਵੀ ਉੱਡਦੀਆਂ ਵਾਲਾ ਹੀ ਆ।
ਹਾਂਜੀ। ਮੁੱਲ ਉੱਡਦੀਆਂ ਵਾਲਾ ਜੀ।
ਹਾਂ, ਇਹਦਾ ਕੱਦ ਉਹਦੇ ਨਾਲੋਂ ਨੀਲੀ ਨਾਲੋਂ ਵੱਡਾ ਹਨਾ, ਵੱਡੀ ਆ।
ਇਹ ਸ਼ਾਹ ਜੀ ਵੱਡੀ ਹੈ ਜੀ। ਹਾਂਜੀ।
ਤੇ ਕੀਮਤ ਕਿੰਨੀ ਰਹਿ ਗਈ ਇਹਦੀ?
ਕੀਮਤ ਸ਼ਾਹ ਜੀ, ਜੇ ਅੱਜ ਆਪਾਂ ਕੱਟੀ ਪਾ ਲਈਏ ਨਾ, ਕੱਟੀ ਪਾਲ ਕੇ ਆਪਾਂ ਵੱਡੀ ਕਰੀਏ ਤੇ ਸੱਤਰ ਅੱਸੀ ਹਜ਼ਾਰ ਰੁਪਏ ਦੀ ਕੱਟੀ ਪਲਦੀ ਹੈ।
ਹਾਂ ਹਾਂ, ਬਣਦੀ ਆ ਜੀ ਹਨਾ, ਸਾਂਭਣੀ ਪੈਂਦੀ ਆ।
ਹਾਂਜੀ, ਪਰ ਆਪਾਂ ਕਰਨੇ ਨਹੀਂ। ਆਪਾਂ ਨੂੰ ਮਹਾਰਾਜ ਨੇ ਬੜਾ ਕੁਝ ਦਿੱਤੀ ਜਾਂਦਾ ਸੰਧੂ ਸਾਹਿਬ, ਲਈ ਜਾਈਦੀਆਂ, ਦਿੱਤੀ ਜਾਈਦੀਆਂ।
ਅੱਛਾ, ਆਪਾਂ ਕੀ ਕਰਦੇ?
ਹਾਂਜੀ, ਪੰਜਾਹ ਹਜ਼ਾਰ ਦੀ ਦੇਣੀ ਆ।
ਪੰਜਾਹ ਦੀ ਉਹ ਚੋਂ ਵੀ ਕਰ ਦੋਗੇ?
ਆ ਮੈਂ ਨਾ ਦਿਲ ਖੁਸ਼ ਹੀ ਕਰ ਦੇਣਾ ਆਗੇ।
ਪੰਜ
ਨਾ ਨਾ, ਪੰਜ ਨਹੀਂ ਸੰਧੂ ਸਾਹਿਬ, ਦੋ ਹਜ਼ਾਰ ਛੋੜ ਕਰੀਏ।
ਦੋ ਹੀ ਕਰਨੇ ਆ, ਪੰਜ, ਤਿੰਨ ਕਰ ਦਈਏ, ਚਾਰ ਕਰ ਦਈਏ, ਛਿਆਲੀ।
ਹਾਂਜੀ, ਨਹੀਂ ਚੱਲ ਤਿੰਨ ਕਰ ਦਿੰਦੇ ਆ। ਹਾਂਜੀ, ਚਾਰ ਹੀ ਕਰ ਦਿਓ। ਛਿਆਲੀ ਹਜ਼ਾਰ ਦੀ, ਉੜਦੀਆਂ ਜਾਣ ਵਾਲਾ ਹੀ ਕੰਮ ਹੈ।
ਠੀਕ ਹੈ ਠੀਕ ਆ। ਤੇ ਆ ਆ ਬੱਚਾ ਆ ਗਿਆ।
ਇਹ ਸੰਧੂ ਸਾਹਿਬ ਮਗਰ ਕੱਟਾ ਨੀਲੀ ਰਾਵੀ ਦਾ।
ਹੂੰ, ਅੱਛਾ
ਹਾਂਜੀ, ਕੋਈ ਥਾਪੀ ਦੇ ਚੋਲੇ, ਕੋਈ ਕੱਟੇ ਦੇ ਚੋਲੇ, ਜਿਸ ਤਰ੍ਹਾਂ ਮਰਜ਼ੀ ਚੋਲੇ।
ਅੱਛਾ, ਠੀਕ ਹੈ।
ਦੁੱਧ ਸੱਤ ਕਿਲੋ, ਛੇ ਦੀ ਗਰੰਟੀ ਲੈ ਜੇ ਕੋਈ।
ਅੱਛਾ ਅੱਛਾ, ਤੇ ਮਹੀਨੇ ਦੀ ਬਣੀ ਵੀ ਆ।
ਹਾਂ, ਮਹੀਨੇ ਕੁ ਦੀ ਬਣੀ ਹੋਈ ਹੈ।
ਠੀਕ ਆ, ਬੱਚਾ ਹੋਊਗਾ ਦੋ ਤਿੰਨ ਤਿੰਨਾਂ ਮਹੀਨਿਆਂ ਦਾ ਹੋਊਗਾ ਹਨਾ।
ਹਾਂਜੀ ਹਾਂਜੀ, ਤਿੰਨਾਂ ਮਹੀਨਿਆਂ ਦਾ ਹੈਗਾ ਜੀ। ਹਾਂ
ਠੀਕ ਹੈ। ਤੇ ਇਹ ਵੀ ਚੰਗਾ ਸਿੰਗ ਸੁੰਗ ਮੋੜੀ ਬੈਠੀ ਹਨਾ, ਝੋਟੀ ਆ ਹਨਾ, ਨਵੀਂ ਅਜੇ, ਸੂਆ ਪਹਿਲਾਂ ਹੀ ਜਾਪਦੀ ਕਿਤੇ, ਪਹਿਲਾਂ ਹੀ ਜਾਪਦੀ ਹਨਾ।
ਹਾਂਜੀ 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 ਹਾਂਜੀ। ਪਹਿਲਾ ਪਹਿਲਾ ਪਹਿਲਾ।
ਇਹਦੀ ਜੱਤ ਜੁੱਤ ਲਵਾਈ ਸੱਜਣੋ,
ਇਹ ਮੁੰਨੀ ਕਿਸੇ ਨੇ ਘਰ ਵਾਲੇ ਨੇ।
ਆ ਬਣਾਈ ਆ ਹਨਾ।
ਹਾਂਜੀ ਹਾਂਜੀ ਹਾਂਜੀ
ਝੋਟੀ ਪਹਿਲਣ ਆ ਤੇ ਬਣੀ ਵੀ ਹੈਗੀ ਇੱਕ ਮਹੀਨੇ ਦੀ, ਗਾਂ ਕਿਸਮਤ ਤੇ ਕਿਸੇ ਦੀ। ਤੇ ਆਹ ਬੱਚਾ ਜੇ ਕੋਈ ਦੋ ਦਾ ਤਿੰਨਾਂ ਦਾ ਸਮਝ ਲੈ।
ਹਾਂਜੀ।
ਠੀਕ ਹੈ ਜੀ। ਨੀਲੀ ਰਾਵੀ ਦਾ ਕੱਟਾ ਆ ਗਿਆ। ਬਾਈ ਬਲਵਿੰਦਰ, ਫਿਰ ਇਹਦੀ ਕੀਮਤ ਕੀਮਤ
ਹੈਂ, ਇਹਦਾ ਸੱਤਰ ਨਾ ਕਰੀਏ?
ਨਹੀਂ, ਤੂੰ ਮੈਨੂੰ ਪਤਾ ਕਰਨਾ ਨਹੀਂ ਤੇ
ਹੈਂ, ਪੈਂਹਠ ਹਜ਼ਾਰ ਦੀ ਦੇ ਦਈਏ,
ਇੱਕ ਰਾਂ ਤੋਂ ਦਿਲ ਜਾ ਕੱਢਦਾ, ਮੁੜ ਕੇ ਠੰਡਾ ਹੋ ਜਾਣਾ ਵਾ। ਪੈਂਹਠ ਦੀ ਬਾਹਰ ਦੀ ਜਾਣ ਦੇ, ਬਾਹਰ ਦੀ ਕਰ ਦਈਏ ਤੇ ਉਹ ਵੀ ਵਿਖਾਈਏ ਬਾਹਰ।
ਪੈਂਹਠ ਹਜ਼ਾਰ ਦੀ ਦੇ ਦਈਏ। ਹੈਂ, ਜਾਣ ਦੇ ਸੰਧੂ ਸਾਹਿਬ। ਚਲੋ ਸੰਧੂ ਸਾਹਿਬ।
ਲਓ ਸੱਜਣੋ, ਇਹ ਤਿੰਨਾਂ ਦੀ ਡਿਟੇਲ ਲੈਤੀ ਆ, ਬਾਕੀ ਤੁਹਾਨੂੰ ਬਾਹਰ ਵਿਖਾਉਣੇ ਆ।
ਹਾਂਜੀ
ਲਓ ਜੀ ਆ ਗਈਆਂ ਤੇ ਇਹਨਾਂ ਚਾਹੁੰਦੀ ਵੀ ਜਿਹੜੀ ਡਿਟੇਲ ਕਰਦੇ ਤੁਹਾਡੇ ਨਾਲ ਸਾਂਝੀ। ਖੀਰ ਤੇ ਗਾਵਾਂ ਦੇ ਵੱਲ ਜਾਵਾਂਗੇ। ਤੇ ਬਾਈ ਬਲਵਿੰਦਰ ਸਿੰਘ, ਆਹ ਕਿੰਨਵਾਂ ਸੂਆ ਆ ਗਈ ਤੇ ਕਿੰਨਾ ਦੁੱਧ?
ਹਾਂਜੀ। ਇਹ ਸੰਧੂ ਸਾਹਿਬ ਤੀਜਾ ਸੂਆ, ਫਰਿੱਜ ਆ, ਜਿੰਨੀ ਮਰਜ਼ੀ ਜਦੋਂ ਮਰਜ਼ੀ ਚੋਲੋ।
ਅੱਛਾ ਅੱਛਾ, ਇੰਨੀ ਠੰਡੀ, ਜਦੋਂ ਮਰਜੀ, ਜਦੋਂ ਦੁੱਧ ਦੀ ਲੋੜ, ਚਾਹ ਦੀ ਲੋੜ, ਉਦੋਂ ਚੋਈ ਜਾਓ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ।
ਹਾਂ ਜੀ।
ਤੇ ਸੂਆ ਤੀਜਾ, ਦੁੱਧ ਪੱਕਾ ਕਿੰਨਾ?
ਤੀਜਾ ਦੁੱਧ ਸੰਧੂ ਸਾਹਿਬ ਸੱਤ ਕਿਲੋ, ਆਪਾਂ ਛੇ ਕਿਲੋ ਦੀ ਗਰੰਟੀ ਦਿੰਦੇ ਹਾਂ ਜੀ।
ਵਾਹ ਜੀ ਵਾਹ, ਫਰਿੱਜ ਆ ਗਈ ਹੈਨਾ।
ਹਾਂ
ਤੇ ਬਾਕੀ ਆਰਡਰ ਕੁਆਲਿਟੀ ਸੋਹਣੀ ਆ ਨਾ ਮੈਂ ਦੀ। ਮੋੜ ਲਿਆਓ, ਲਿਆਓ। ਬਾਕੀ ਲੰਬੀ ਲੰਬੀ ਚੰਗੀ ਆ ਨਾ, ਵੱਡੀ ਆ, ਛੋਟਾ ਨਹੀਂ ਕੱਦ ਬੁੱਤ।
ਹਾਂ।
ਥਣ ਥੁਣ ਵੀ ਚਾਰੇ ਓਕੇ ਆ ਤੇ ਆਰਡਰ ਕੁਆਲਿਟੀ ਵੀ ਵੇਖ ਸਕਦੇ ਮਗਰਲੀ ਸਾਈਡ ਤੋਂ। ਇਹਦੇ ਕੀਮਤ ਫਿਰ ਕੀ ਰਹਿ ਗਈ
ਇਹਦਾ ਸੰਧੂ ਸਾਹਿਬ ਪੰਜਾਹ ਹਜ਼ਾਰ ਰੁਪਈਆ ਆ।
ਸਿਰਫ? ਤੇ ਉਹ ਚੋਂ ਕਿੰਨਾ?
ਤੂੰ ਸੰਧੂ ਸਾਹਿਬ ਆਖਣਾ ਨਹੀਂ, ਮੈਂ ਆਪੇ ਹੀ ਕਰ ਦੇਣਾ ਰੁਪਈਆ।
ਐਰ ਕੀ ਛਿਆਲੀ।
ਚਾਰ ਹਜ਼ਾਰ ਰੁਪਈਆ ਸਿੱਧੀ ਛੋਟ ਕਰਨੀ ਆ ਛਿਆਲੀ ਹਜ਼ਾਰ ਦੀ ਆ।
ਅੱਛਾ, ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਮੈਂ ਜਿੱਥੇ ਕਹਿਣ ਦੀ ਲੋੜ ਉੱਥੇ ਕੋਈ ਦਾ ਦੇ।
ਨਾ ਤੈਨੂੰ ਕਹਿਣ ਦੀ ਲੋੜ ਹੀ ਨਹੀਂ ਕਹਿਣ ਦੇਣੀ ਤੇ ਮੈਂ ਆ। ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਆ ਕਿਵੇਂ ਆ ਗਈ?
ਇਹ ਸੰਧੂ ਸਾਹਿਬ ਬੰਬ ਪੀਸ ਜਿਹਨੂੰ ਆਂਦੇ ਨਾ ਆਪਾਂ, ਇਹ ਸਾਰੀਆਂ ਗਰਮੀਆਂ ਤੇ ਝੋਨਾ ਵੀ ਇਹ ਲਵਾਊਗੀ ਆ।
ਹਾਂ, ਅੱਛਾ, ਝੋਨਾ ਵੀ।
ਨੌ ਮਹੀਨਿਆਂ ਦੀ ਗੱਭਣ ਹੈ, ਨੌ ਮਹੀਨਿਆਂ ਦੀ ਗੱਭਣ, ਮੁੱਲ ਤੋਕੜਾਂ ਵਾਲਾ ਹੋ ਜਾਣਾ ਇਹਦਾ ਆ, ਤੇ ਫਾਲੋ ਫਾਲੋ ਹੋ ਜਾਣੀ ਇਹਦੀ।
ਵਾਹ ਜੀ ਵਾਹ, ਨੌਵਾਂ ਮਹੀਨਿਆਂ ਦੀ। ਹੂੰ, ਆਹਾ, ਚੈੱਕ ਪਾਸ।
ਚੈੱਕ ਪਾਸ ਨੌ ਮਹੀਨਿਆਂ ਦੀ।
ਇਹ ਮਹੀਨਾ ਦੇ ਇੱਕ ਰਹਿ ਗਿਆ ਤੇ ਮਿਲਦੀ ਹੁਣ ਛੱਡਤੀ ਆ, ਤਿਆਰੀ ਤੇ ਆ ਹਨਾ।
ਹਾਂਜੀ ਹਾਂਜੀ। ਮਿਲਦੀ ਨਹੀਂ ਸ਼ਾਹ ਜੀ, ਛੱਡੀ ਹੈ। ਹਾਂਜੀ, ਤਿਆਰੀ ਦੇ ਵੱਡੀ ਮੈਂ ਬੰਬ ਜਿਹਨੂੰ ਆਂਦੇ।
ਹਾਂ, ਵੱਡੀ ਮੈਂ ਤਿਆਰੀ ਤੇ ਆ ਹਨਾ।
ਹਾਂ,
ਨੌ ਮਹੀਨਿਆਂ ਦੀ ਗੱਭਣ ਸੱਜਣੋ, ਮਹੀਨਾ ਕੀ ਗਿਣ ਲੋ ਰਹਿ ਗਿਆ, ਸਵਾ ਮਹੀਨਾ। ਲੈ ਕੱਦ ਪੁੱਤ ਵੱਡਾ ਜੇ, ਠੀਕ ਆ ਜੀ। ਜਿੰਦਾ ਵੱਡਾ ਕੱਦ ਨੂੰ ਵੱਡਾ ਹੀ ਆਖਣਾ ਪੈਂਦਾ, ਜਿਹੜੀ ਨਿੱਕੀ ਉਹਨੂੰ ਨਿੱਕੀ ਆਖਣਾ ਪੈਂਦਾ। ਲਓ ਜੀ, ਲਓ ਜੀ।
ਅੱਗੋਂ ਹਟਾਓ ਓਏ।
ਤੇ ਇਹਦੀ ਕੀਮਤ ਕੀ ਰਹਿ ਗਈ?
ਇਹਦਾ ਸੰਧੂ ਸਾਹਿਬ ਜੇ ਤਾਂ ਲੋਕਾਂ ਲਈ ਵੇਖੀਏ, ਲੋਕੀ ਮੁੱਲ ਕਰਦੇ ਇਹੋ ਜਿਹੇ ਪਸ਼ੂ ਦਾ ਅੱਸੀ, ਨੱਬੇ, ਪਚਾਨਵੇਂ।
ਹਾਂ ਹਾਂ, ਕਿੰਨੇ ਕਰ?
ਆਪਾਂ ਨਹੀਂ ਜੇ ਕਰਨਾ, ਆਪਾਂ ਪੈਂਹਠ ਹਜ਼ਾਰ ਦੀ ਦਈਏ, ਹੈਂ, ਸੱਠ ਦੀ ਦੇ ਦਈਏ।
ਅੱਛਾ, ਹੂੰ, ਹੋਰ ਕਰੀਏ, ਹੋਰ ਕਰ ਦਈਏ।
ਹੈਂ, ਦੱਸੋ।
ਦੋ ਛੱਡ ਕੇ ਤਿੰਨ ਛੱਡ ਗਏ, ਤਿੰਨ ਹੀ ਛੱਡ ਗਏ, ਦੋ ਛੱਡ ਗਏ, ਚੱਲ ਅਠਵੰਜਾ।
ਹੈਂ, ਨਹੀਂ ਹਜ਼ਾਰ ਕੇ ਛੱਡ ਦਈਏ, ਚਲੋ ਦੋ ਛੱਡ ਦਈਏ, ਅਠਵੰਜਾ ਹਜ਼ਾਰ ਦੀ।
ਠੀਕ ਆ।
ਹਾਂਜੀ।
ਇੱਕ ਆ ਗਾ ਆ ਗਈ।
ਇਹ ਸੰਧੂ ਸਾਹਿਬ ਸੱਤਾਂ ਮਹੀਨਿਆਂ ਦੀ ਗੱਭਣ, ਦੁੱਧ ਸੱਤ ਕਿਲੋ ਗਰੰਟੀ ਨਾਲ।
ਅੱਛਾ, ਪੱਕਾ ਆ
ਤਿਲ ਜੇ ਪਹਿਲਾਂ ਮਗਰ ਅਗਲੇ ਥਾਂ ਦੀ ਆਵੇ।
ਅਗਲੇ ਦੀ।
ਧਾਰਾਂ ਆਉਂਦੀਆਂ ਨੇ, ਆ ਵੇਖੋ ਧਾਰਾਂ ਆਉਂਦੀਆਂ ਨੇ, ਪਰ ਆਪਾਂ ਤਿਲ ਕਰਕੇ ਦੇਣੀ ਹੈ।
ਹਾਂ, ਅੱਛਾ, ਹੂੰ, ਫੇਰ ਲਿਆ ਹਨਾ, ਤਿੰਨ ਥਾਣ ਹੋ ਗਏ।
ਹਾਂਜੀ। ਵੈੜ ਛਿੱਗੀ, ਮੂੰਹ ਛੇ ਦੰਦ।
ਅੱਛਾ, ਤੋਰਾ ਕਰਾਈਏ ਚੈੱਕ। ਤੇਲ ਸੱਜਣੋ ਅਗਲੇ ਥਾਂ ਦੀ। ਇੱਧਰ ਨੂੰ ਕਰ, ਇਹਨੂੰ ਕਰ ਦੋ, ਕੋਈ ਨਹੀਂ ਕਰ ਦੋ ਇਹਨੂੰ।
ਉਹ ਗੋਹਾ ਚੁੱਕ ਓਏ।
ਛਿੱਗੀ ਵੈੜਿਆ, ਕੱਦ ਬੁੱਤ ਵੱਡਾ ਤੇ ਸੱਤ ਕਿਲੋ ਦੁੱਧ ਤੇ ਸੱਤਾਂ ਮਹੀਨੇ ਦੀ ਗੱਭ।
ਹਾਂ,
ਲਓ ਜੀ, ਮੋੜ ਲਿਆਓ। ਵਾਹਿਗੁਰੂ, ਬਹੁਤ ਵਧੀਆ ਹਨਾ।
ਹਾਂਜੀ।
ਜਰਸੀ ਤੇ ਐਚ ਐਫ ਦਾ ਕ੍ਰਾਸ ਆਂਗ ਆ ਗਿਆ। ਇਹ ਅਗਲੇ ਥਾਂ ਦੀ। ਬਾਕੀ ਥਾਨ ਪ੍ਰੋਪਰ ਸੋਹਣੇ ਆ ਤਿੰਨੇ।
ਹਾਂਜੀ।
ਮੁੱਲ ਕੀ ਰਹਿ ਗਿਆ?
ਮੁੱਲ ਸੰਧੂ ਸਾਹਿਬ ਨਿੱਕਾ ਜਿਹਾ ਹੀ, ਸਤਾਈ ਹਜ਼ਾਰ ਦੀ ਹਾਂ ਨਾ ਹੀ।
ਕਿੰਨਾ? ਅੱਛਾ, ਮਾਨ ਤੇ ਤਾਨ
ਆ ਮਾਨਤਾਨ ਫਿਰ ਸੰਧੂ ਸਾਹਿਬ ਤੁਸੀਂ ਦੱਸ ਦਿਓ ਹੁਣ।
ਦੋ ਕਰ ਦਈਏ, ਦੋ ਕਰ ਦਈਏ,
ਹਾਂ, ਮੈਂ ਤਾਂ ਹਜ਼ਾਰ ਕਰੀਏ, ਵਹਿਣ ਵੱਡੀ ਆ, ਪੱਚੀ ਦੀ ਜਾਣ ਦਿਓ ਜੀ।
ਦੋ ਹੀ ਜਾਣ ਦੇ, ਪੱਚੀ ਦੀ ਜਾਣ ਦੇ ਹਨਾ। ਇੱਕ ਸਿੰਗਾਂ ਵਾਲੀ ਆ ਗਈ, ਇਹ ਸੂਈ ਆ।
ਹਾਂਜੀ ਹਾਂਜੀ। ਝੁੰਗੀ ਸੂਈ ਆ ਸ਼ਾਹ ਜੀ, ਦੁੱਧ ਨੌ ਕਿਲੋ।
ਅੱਛਾ ਤੇ ਅੱਛਾ ਬੱਚਾ ਨਹੀਂ ਹੈਗਾ, ਤੋਰਾ ਕਰਾਈਏ ਜਾਏਗਾ।
ਹਾਂਜੀ, ਬੱਚਾ ਨਹੀਂ ਹੈਗਾ। ਹਾਂਜੀ,
ਲਓ ਸੱਜਣੋ, ਝੁੰਗੀ ਆ, ਐਚ ਐਫ ਨਸਲ ਦੇ ਵਿੱਚ ਪੈਂਦੀ ਆ ਤੇ ਦੁੱਧ ਨੌ ਕਿਲੋ। ਠੀਕ ਹੈ ਜੀ, ਪੱਕਾ ਨੌ ਕਿਲੋ।
ਪੱਕਾ ਨੌ ਕਿਲੋ।
ਠੀਕ ਹੈ, ਲਾਇਓ। ਕੱਦ ਵੱਡਾ ਨਾ।
ਹਾਂਜੀ।
ਲਓ ਜੀ, ਥਾਨ ਬੜੇ ਸੋਹਣੇ ਆ। ਤੇ ਬਲਵਿੰਦਰ ਬਾਈ, ਇਹਦੀ ਕੀਮਤ ਕੀ ਰਹਿ ਗਈ?
ਮੁੱਲ ਸੰਧੂ ਸਾਹਿਬ ਇੱਕ ਮਹੀਨੇ ਚ ਫ੍ਰੀ ਹੋਣ ਵਾਲਾ ਕੰਮ ਆ।
ਅੱਛਾ, ਇਹ ਕਿਸ਼ਤ ਕੁਸ਼ਤ ਜਿਹਨੇ ਤਾਰਨੀ ਹੈ ਕੋਈ ਛੋਟੀ ਮੋਟੀ ਉਹ ਲੈ ਲੈ।
ਆ ਇੱਕ ਮਹੀਨੇ ਚ ਫ੍ਰੀ ਕਰ ਦੇਣੀ ਗਾਂ ਕੇ ਆ ਸੋਲਾਂ ਹਜ਼ਾਰ ਰੁਪਏ ਦੀ ਆ, ਇੱਕੋ ਹਜ਼ਾਰ ਛੋਟ ਕਰਨੀ ਜੀ, ਪੰਦਰਾਂ।
ਅੱਛਾ, ਸਿਰਫ? ਵਾਹ ਜੀ ਵਾਹ, ਪੰਦਰਾਂ ਮੌਜਾਂ ਲੱਗ ਗਈਆਂ।
ਆ ਆ
ਇਹੋ ਪਸ਼ੂ ਸੱਜਣੋ, ਇਹੋ ਪਸ਼ੂ ਆ ਛੇ ਸੱਤ ਵਿਖਾ ਦੇ, ਸਾਰਿਆਂ ਨੇ ਡਿਟੇਲ ਲੈਤੀ ਆ।
ਆ
ਉੱਡਦੇ ਤੋਤੇ ਵਾਲਾ ਕੰਮ ਬਣ ਗਿਆ।
ਆ।
ਠੀਕ ਆ ਜੀ, ਤੇ ਮਿੰਟੋ ਮਿੰਟ ਹੀ ਫੜ ਲਿਓ ਜਿੰਦੇ ਕਰਮਾਂ 'ਚ ਲਿਖੇ ਜਾਂਦੇ ਆ। ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।